ਕਹਿੰਦੇ ਨੇ ਮਿਹਨਤੀ ਵਿਅਕਤੀ ਕੋਲੇ ਕਦੇ ਕੋਈ ਕੰਮ ਮੁੱਕਦਾ ਨਹੀਂ ਤੇ ਵਿਹਲੇ ਬੰਦੇ ਨੂੰ ਕੋਈ ਕੰਮ ਮਿਲਦਾ ਨਹੀਂ। ਇਹਦੀ ਐਗਜ਼ਾਮਪਲ ਆ ਗੁਰਿੰਦਰ ਸਿੰਘ ਵੀ ਬਣਦਾ। ਗੁਰਿੰਦਰ ਸਿੰਘ ਜਿਹੜਾ 55 ਸਾਲ ਦਾ ਵਿਅਕਤੀ ਆ, ਖਾਲਸਾ ਵਿਅਕਤੀ, ਆਪਣੀ ਟੀ ਸਟਾਲ ਲਾਉਂਦਾ ਏ, ਦਾਲ ਫੁਲਕਾ ਬਣਾਉਂਦਾ ਏ, ਲੋਕਾਂ ਨੂੰ ਸਰਵ ਕਰਦਾ ਏ, ਵੇਚਦਾ ਏ ਆਪਣੀ ਮਿਹਨਤ ਕਮਾਈ ਦੇ ਨਾਲ ਖਾਣਾ ਤਿਆਰ ਕਰਕੇ, ਜਿਹਦੇ ਕਿਰਤ ਕਮਾਈ ਦੇ ਨਾਲ ਉਹਨੂੰ ਬੜੀ ਖੁਸ਼ੀ ਹੁੰਦੀ ਆ ਕਿ ਮੈਂ ਆਪਣੀ ਕਿਰਤ ਕਮਾਈ ਕੀਤੀ ਆ, ਆਪਣੇ ਘਰ ਦੇ ਕੋਲ ਹੀ ਮੈਂ ਆਪਦਾ ਕੰਮ ਚਲਾ ਰੱਖਿਆ ਤੇ ਮੇਰਾ ਕੰਮ ਕਾਫੀ ਵਧੀਆ ਚੱਲਦਾ। ਗੁਰਿੰਦਰ ਸਿੰਘ ਦਾ ਕਹਿਣਾ ਕਿ ਪਹਿਲਾਂ ਮੈਂ ਸਰੀਆ ਬੰਨ੍ਹਣ ਦਾ ਤੇ ਹੋਰ ਗੁਰਦੁਆਰਾ ਸਾਹਿਬ ਵਿੱਚ ਹੋਰ ਕਈ ਤਰ੍ਹਾਂ ਦੇ ਮੈਂ ਕੰਮ ਕਰਦਾ ਸੀ ਤੇ ਹੁਣ ਜਿਵੇਂ ਜਿਵੇਂ ਮੈਂ ਬਜ਼ੁਰਗ ਹੋਇਆ, ਉਵੇਂ ਉਵੇਂ ਮੈਂ ਕਹਿੰਦਾ ਆਪਣਾ ਜਿਹੜਾ ਇਹ ਕੰਮ ਸ਼ੁਰੂ ਕਰ ਲਿਆ। ਮੈਂ ਇੱਥੇ ਸਟਾਲ ਲਾਉਣਾ, ਰੋਟੀ ਪਾਣੀ ਦਾਲ ਫੁਲਕਾ ਤਿਆਰ ਕਰਦਾ ਤੇ ਲੋਕਾਂ ਨੂੰ ਛਕਾਉਣਾ, ਆਪਣੀ ਕਿਰਤ ਕਮਾਈ ਕਰਦਾ। ਇਹ ਜਿਹੜਾ ਵਿਅਕਤੀ ਆ ਗੁਰਿੰਦਰ ਸਿੰਘ, ਇਹ ਗੁਰਦਾਸਪੁਰ ਦੇ ਬਟਾਲਾ ਰੋਡ ਦੇ ਉੱਪਰ ਆਪਣੀ ਜਿਹੜੀ ਸਟਾਲ ਲਾਉਂਦਾ ਏ ਦਾਲ ਫੁਲਕੇ ਦੀ, ਤਾਂ ਬਹੁਤ ਖੁਸ਼ ਆ ਇਹ ਵਿਅਕਤੀ। ਪਰ ਇੱਥੇ ਸਾਡੇ ਵੱਡੀ ਗਿਣਤੀ ਭੈਣਾਂ ਭਰਾ ਆਲਸ ਦੇ ਮਾਰੇ ਪਏ ਆ, ਜਿਨ੍ਹਾਂ ਨੂੰ ਪੁੱਛੀਏ ਕੋਈ ਕੰਮ ਤਾਂ ਉਹ ਕਹਿੰਦੇ ਕੋਈ ਕੰਮ ਹੀ ਕਰਨ ਨੂੰ ਹੈ ਨਹੀਂ। ਹਾਂ, ਇੱਥੇ ਨਾਲ ਹੀ ਇੱਕ ਗੱਲ ਹੋਰ ਵੀ ਕਹਿ ਦਈਏ ਕਿ ਵਾਕਈ ਹੀ ਸਰਕਾਰਾਂ ਨੇ ਬਹੁਤ ਵੱਡੇ ਪੱਧਰ ਤੇ ਬੇਰੁਜ਼ਗਾਰੀ ਪੈਦਾ ਕੀਤੀ ਆ। ਨੌਜਵਾਨਾਂ ਵਾਸਤੇ ਕੋਈ ਨੌਕਰੀਆਂ ਨਹੀਂ, ਕੋਈ ਕੰਮ ਕੋਈ ਧੰਦਾ ਹੈ ਨਹੀਂ ਗਾ, ਜਿਹਦੇ ਕਰਕੇ ਸਾਡੇ ਸਮਾਜ ਦੇ ਅੰਦਰ ਬਹੁਤ ਵੱਡੇ ਪੱਧਰ ਤੇ ਬੇਰੁਜ਼ਗਾਰੀ ਆ। ਪਰ ਇਹਦੇ ਨਾਲ ਨਾਲ ਇੱਕ ਹਕੀਕਤ ਹੋਰ ਵੀ ਆ, ਕੌੜਾ ਸੱਚ ਹੋਰ ਵੀ ਆ ਕਿ ਜਿੰਨੀ ਕੁ ਕਿਰਤ ਕਮਾਈ ਅਸੀਂ ਆਪਣੇ ਹੱਥਾਂ ਦੇ ਨਾਲ ਕਰ ਸਕਦੇ ਹਾਂ, ਬਹੁਤ ਸਾਰੇ ਸਾਡੇ ਭੈਣਾਂ ਭਰਾ ਨੇ ਜਿਹੜੇ ਉਹ ਵੀ ਕਰਕੇ ਖੁਸ਼ ਨਹੀਂ। ਸਾਰੇ ਨਹੀਂ, ਕਈ ਭੈਣਾਂ ਭਰਾ ਹੈ ਵੀ ਜਿਹੜੇ ਆਪਣੀ ਮਿਹਨਤ ਕਿਰਤ ਕਮਾਈ ਕਰਦੇ ਆ, ਕੰਮ ਨੂੰ ਕੋਈ ਵੱਡਾ ਛੋਟਾ ਨਹੀਂ ਸਮਝਦੇ। ਪਰ ਬਹੁਤ ਸਾਰੇ ਇਹੋ ਜਿਹੇ ਭੈਣਾਂ ਭਰਾ ਵੀ ਆ ਜਿਹੜੇ ਆਲਸ ਦੇ ਮਾਰੇ ਪਏ ਆ, ਕੋਈ ਕੰਮ ਕਰਕੇ ਖੁਸ਼ ਨਹੀਂ ਤੇ ਉਹ ਕਹਿ ਦਿੰਦੇ ਆ ਕੋਈ ਕੰਮ ਹੀ ਹੈ ਨਹੀਂ। ਪਰ ਆਹ ਗੁਰਿੰਦਰ ਸਿੰਘ ਜਿਹੜਾ 55 ਸਾਲ ਦਾ ਬਜ਼ੁਰਗ ਆਦਮੀ ਆ, ਫਿਰ ਵੀ ਆਪਣੀ ਮਿਹਨਤ ਕਮਾਈ ਕਰ ਰਿਹਾ ਤੇ ਬਹੁਤ ਖੁਸ਼ ਆ। ਇਹਦੇ ਤੋਂ ਵੀ ਸਾਨੂੰ ਸਿੱਖਿਆ ਲੈਣੀ ਚਾਹੀਦੀ ਆ। ਕਿਸੇ ਵੀ ਕੰਮ ਨੂੰ ਵੱਡਾ ਛੋਟਾ ਵੀ ਨਹੀਂ ਸਮਝਣਾ ਚਾਹੀਦਾ ਤੇ ਆਪਣੀ ਕਿਰਤ ਕਮਾਈ ਵੀ ਕਰਨੀ ਚਾਹੀਦੀ ਆ। ਬਹੁਤ ਸਕੂਨ ਉਸ ਕਿਰਤ ਕਮਾਈ ਦੇ ਵਿੱਚੋਂ ਮਿਲਦਾ। ਆਹ ਸੁਣੋ ਗੁਰਿੰਦਰ ਸਿੰਘ ਆਪਣੇ ਬਾਰੇ ਕੀ ਕੀ ਦੱਸ ਰਿਹਾ ਕਿ ਉਹਨੇ ਕਿਹੜੇ ਕਿਹੜੇ ਕੰਮ ਕੀਤੇ ਸੀ ਤੇ ਕੀ ਕੀ ਉਹ ਖੁਦ ਤਿਆਰ ਕਰਦਾ। ਆਹ ਸੁਣੋ ਗੁਰਿੰਦਰ ਸਿੰਘ ਦੇ ਮੂੰਹੋਂ ਤੇ ਕੋਸ਼ਿਸ਼ ਕਰੋ ਕਿ ਜੇਕਰ ਸਰਕਾਰਾਂ ਸਾਡੇ ਹੱਕ ਨਹੀਂ ਦਿੰਦੀਆਂ ਤਾਂ ਅਸੀਂ ਆਪਣੇ ਹੱਕ ਸਰਕਾਰਾਂ ਤੋਂ ਲਈਏ, ਉਹਨਾਂ ਤੋਂ ਨੌਕਰੀਆਂ ਪ੍ਰਾਪਤ ਕਰਨ ਵਾਸਤੇ ਆਪਣੀ ਸਟਰਗਲ, ਆਪਣੀ ਮਿਹਨਤ ਕਰੀਏ ਤੇ ਨਾਲ ਨਾਲ ਜਿੰਨਾ ਟਾਈਮ ਸਾਨੂੰ ਉੱਧਰੋਂ ਸਾਡੇ ਹੱਕ ਨਹੀਂ ਮਿਲਦੇ, ਨਾਲ ਨਾਲ ਸੰਘਰਸ਼ ਕਰਦੇ ਹੋਏ ਆਪਣਾ ਵੀ ਕੋਈ ਕਿਰਤ ਕਮਾਈ, ਆਪਣੀ ਵੀ ਮਿਹਨਤ ਜ਼ਰੂਰ ਕਰੀਏ।
ਵੈਸੇ ਤਾਂ ਪਹਿਲਾਂ ਤਾਂ ਅਸੀਂ ਸਰੀਏ ਦਾ ਕੰਮ ਕਰਦੇ ਸੀ, ਜਾਲ ਬੰਨ੍ਹਣ ਦਾ, ਤੇ ਉਹ ਕੰਮ ਫਿਰ ਅਸੀਂ ਛੱਡ ਦਿੱਤਾ। ਜਿਸ ਤਰ੍ਹਾਂ ਕਿ ਲੇਬਰ ਵੀ ਨਹੀਂ ਮਿਲਦੀ ਉਹੋ ਜਿਹੀ, ਤੇ ਆਪਣਾ ਵੀ ਸਰੀਰ ਉਸ ਤਰ੍ਹਾਂ ਦਾ ਹੋ ਗਿਆ ਸੀ, ਭਾਰਾ ਕੰਮ ਹੋਣ ਕਰਕੇ ਉਹ ਛੱਡਤਾ ਤੇ ਫਿਰ ਅਸੀਂ ਇਹ ਕੰਮ ਕਰਨਾ ਸ਼ੁਰੂ ਕਰਤਾ।
ਕਿੱਦਾਂ ਧਿਆਨ ਪਿਆ ਇੱਧਰ ਨੂੰ ਤੁਹਾਡਾ?
ਇਹ ਦੇਖੋ ਜੀ, ਇਹ ਸਾਡਾ ਬ੍ਰਦਰ ਕੰਮ ਕਰਦਾ ਸੀ, ਹਲਵਾਈ ਦਾ ਕੰਮ ਕਰਦਾ ਸੀ, ਉਹਦੇ ਨਾਲ ਵੀ ਜਾਈਦਾ ਸੀ ਤੇ ਅਸੀਂ ਗੁਰਦੁਆਰਿਆਂ 'ਚ ਵੀ ਡਿਊਟੀਆਂ ਕੀਤੀਆਂ, ਜਿਸ ਤਰ੍ਹਾਂ ਲਾਂਗਰੀ ਦੇ ਕੰਮ ਦੀ, ਸਬਜ਼ੀਆਂ ਬਣਾਉਣੀਆਂ, ਚੌਲ ਬਣਾਉਣੇ ਤੇ ਗੁਰਦੁਆਰਿਆਂ 'ਚ ਕਰਦੇ ਹਾਂ। ਤੇ ਫਿਰ ਅਸੀਂ ਇਹ ਇੱਧਰਲੇ ਬੰਨੇ ਆ ਗਏ ਕਿ ਉਹ ਕੰਮ ਤੇ ਹੋ ਨਹੀਂ ਸਕਦਾ, ਚੱਲ ਜਿਹੜਾ ਹੋ ਸਕਦਾ ਉਹੀ ਕਰੀਏ। ਹਾਂਜੀ।
ਕਿੱਥੇ ਕਿੱਥੇ ਕੰਮ ਕੀਤਾ ਗੁਰਦੁਆਰਾ ਸਾਹਿਬ 'ਚ ਤੁਸੀਂ?
ਗੁਰਦੁਆਰਾ ਸਾਹਿਬ ਜੀ ਅਸੀਂ ਰਵਾਲਸਰ ਗੁਰਦੁਆਰਾ ਕੀਤਾ, ਮਣੀਕਰਨ ਦੇ ਰਾਹ ਦੇ ਵਿੱਚ ਆਉਂਦਾ ਜਿਹੜਾ, ਤੇ ਇੱਕ ਅਸੀਂ ਲੁਧਿਆਣੇ ਦੁੱਖ ਨਿਵਾਰਨ ਗੁਰਦੁਆਰੇ ਸਾਹਿਬ ਕੀਤਾ ਜੀ।
ਗੁਰੂ ਘਰ ਦੀ ਸੇਵਾ ਕਰਦੇ ਕਰਦੇ ਆਪਣਾ ਹੀ ਸਟਾਲ ਲਗਾ ਲਿਆ, ਕਿੱਦਾਂ ਲੱਗਦਾ?
ਹਾਂ, ਇਸ ਤਰ੍ਹਾਂ ਠੀਕ ਆ ਜੀ, ਬਹੁਤ ਵਧੀਆ ਕੰਮ। ਉੱਥੇ ਪਰਿਵਾਰ ਤੋਂ ਵੱਖਰਿਆਂ ਰਹਿਣਾ ਪੈਂਦਾ ਸੀ, ਇੱਥੇ ਪਰਿਵਾਰ ਦੇ ਵਿੱਚ ਰਹੀਦਾ ਵਾ, ਆਪਣਾ ਘਰ ਕੰਮ ਕਰੀਦਾ, ਰਾਤ ਨੂੰ ਘਰ ਰਹੀਦਾ ਆ, ਕੋਈ ਪ੍ਰੋਬਲਮ ਨਹੀਂ ਆ।
ਬਾਪੂ ਜੀ, ਫਿਰ ਕਿੰਨੇ ਦਾ ਵੇਚਦੇ ਤੁਸੀਂ, ਕਿੰਨੇ ਦੀ ਪਲੇਟ ਦਿੰਦੇ ਹੋ?
ਇਹ ਅਸੀਂ ਆਪਣੇ ਚੌਲ ਸਬਜ਼ੀ ਜਿਹੜੀ ਪਾ ਕੇ ਅਸੀਂ 20 ਰੁਪਏ ਦੀ ਪਲੇਟ ਦਿੰਦੇ ਹਾਂ ਜੀ, ਤੇ ਫੁਲਕੇ ਜਿਹੜੇ ਆ ਪ੍ਰਸ਼ਾਦੇ ਇਹ ਅਸੀਂ ਦਿੰਦੇ ਹਾਂ ਜੀ ਚਾਰ, ਤੀਹਾਂ ਤੀਹਾਂ ਦੇ ਚਾਰ ਤੇ ਨਾਲ ਸਬਜ਼ੀ ਦੇਈਦੀ ਹੈ ਜੀ।
20 ਰੁਪਏ ਦੇ ਹੀ ਕਿਉਂ? ਮਹਿੰਗਾਈ ਦੇ ਵਿੱਚ 20 ਰੁਪਏ ਹੀ ਕਿਉਂ ਦਿੰਦੇ ਤੁਸੀਂ?
ਉਹ ਦੇਖੋ ਜੀ, 20 ਰੁਪਏ ਤਾਂ ਰੱਖਿਆ ਕਿ ਕੋਈ ਗਰੀਬ ਵੀ ਹੋਏ ਤੇ ਉਹਦਾ ਵੀ ਪੇਟ ਭਰ ਜੇ, ਉਹ ਵੀ ਰੱਜ ਕੇ ਰੋਟੀ ਖਾ ਸਕੇ। ਤੇ
ਆਇਆ ਕੋਈ ਕਦੀ ਏਦਾਂ ਦਾ ਬੰਦਾ ਜਿਹਨੂੰ?
ਹਾਂਜੀ, ਕਈ ਆ ਵੀ ਜਾਂਦੇ ਆ, ਕਈਆਂ ਨੂੰ ਖਵਾ ਦਈਦੇ ਆ ਵੀ ਪੈਸੇ ਕਿਸੇ ਕੋਈ ਕਹਿੰਦੇ ਯਾਰ ਪੈਸਾ ਹੈ ਨਹੀਂ ਕੋਈ, ਉਹਨਾਂ ਆਖੀਦਾ ਵੀ ਛਕ ਲਓ ਕੋਈ ਗੱਲ ਨਹੀਂ, ਤੇ ਖਵਾ ਦਈਦੇ ਆ, ਬਿਨਾਂ ਪੈਸਿਆਂ ਤੋਂ ਵੀ ਖਵਾ ਦਈਦੇ।
ਫਿਰ ਰੋਜ਼ ਰੋਜ਼ ਹੀ ਬਦਲਦਾ ਕਿ?
ਨਹੀਂ, ਰੋਜ਼ ਰੋਜ਼ ਬਦਲੀਦਾ ਜੀ ਸਬਜ਼ੀ। ਕਿਸ ਤਰ੍ਹਾਂ ਸੋਮਵਾਰ ਅਸੀਂ ਆਪਣੇ ਰਾਜਮਾਂਹ ਚੌਲ ਬਣਾਏ ਸੀ, ਤੇ ਮੰਗਲਵਾਰ ਅਸੀਂ ਮਤਲਬ ਕਿ ਹੋਰ ਕੁਛ ਬਣਾ ਦਈਦਾ, ਕਾਲੇ ਚਣੇ ਮੰਨ ਲਓ ਬਣਾ ਲਈਦੇ ਆ, ਤੇ ਬੁੱਧਵਾਰ ਅਸੀਂ ਆਲੂ ਨਿਊਟਰੀ ਵੀ ਬਣਾ ਦਈਦੀ ਆ, ਤੇ ਵੀਰਵਾਰ ਅਸੀਂ ਕੜ੍ਹੀ ਚੌਲ ਬਣਾ ਦਈਦੇ ਆ, ਕੜ੍ਹੀ ਪਕੌੜੇ ਪਾ ਕੇ।
ਬਾਪੂ ਜੀ, ਮਿਸਤਰੀ ਦਾ ਕੰਮ ਕਰਦੇ ਕਰਦੇ, ਠੇਕੇਦਾਰ ਦਾ ਕੰਮ ਕਰਦੇ ਕਰਦੇ ਇੱਧਰ ਨੂੰ ਆ ਗਏ ਤੁਸੀਂ, ਔਖਾ ਜਿਹਾ ਨਹੀਂ ਲੱਗਾ ਤੁਹਾਨੂੰ ਕੁਛ?
ਇਹ ਕੋਈ ਔਖਾ ਨਹੀਂ ਜੀ, ਜੇ ਕੰਮ ਕਰਨ ਵਾਲਾ ਬੰਦਾ ਹੋਵੇ ਨਾ, ਜੇ ਕੰਮ ਕਰਨ ਦੀ ਨੀਤ ਹੋਵੇ ਤੇ ਫਿਰ ਕੋਈ ਕੰਮ ਨਹੀਂ ਔਖਾ। ਬੰਦੇ ਵਾਸਤੇ ਤਾਂ ਕੁਝ ਵੀ ਨਹੀਂ ਔਖਾ। ਬੰਦੇ ਨੇ ਤਾਂ ਐਡੇ ਐਡੇ ਵੱਡੇ ਜਾਨਵਰ ਵੱਸ ਕਰ ਛੱਡੇ ਆ, ਤੇ ਫਿਰ ਕੰਮ ਦੀ ਕੀ ਕੋਈ ਚੀਜ਼ ਹੀ ਨਹੀਂ ਆ।
ਪਰਿਵਾਰ ਦਾ ਕਿੱਦਾਂ ਸੀ?
ਪਰਿਵਾਰ ਬਹੁਤ ਵਧੀਆ ਪਰਿਵਾਰ ਆ, ਸੁਖੀ ਪਰਿਵਾਰ ਆ, ਤੇ ਦੋ ਸਾਡੇ ਬੇਟੇ ਆ ਬਾਹਰ ਆ, ਇੱਕ ਸਾਡੀ ਗੁੜੀਆ ਆ, ਤੇ ਬਾਕੀ ਘਰ ਦੇ ਆ। ਅਸੀਂ ਪੰਜ ਜੀ, ਸਾਰੇ ਪਰਿਵਾਰ ਦੇ ਪੰਜ ਜੀ ਆ ਜੀ।
ਫਿਰ ਸਵੇਰ ਨੂੰ ਕਿੰਨੇ ਵਜੇ ਉੱਠਦੇ, ਤਿਆਰ ਕਰਦੇ?
ਸਵੇਰੇ ਅਸੀਂ 4:30 ਵਜੇ ਉੱਠ ਕੇ ਤੇ 5 ਕੁ ਵਜੇ ਭੱਠੀ ਲਾ ਕੇ ਸ਼ੁਰੂ ਕਰ ਦਈਦਾ ਕੰਮ, ਤੇ ਸੱਤ ਪੌਣੇ 8 ਵਜੇ ਦਾ ਅਸੀਂ ਸੱਦ ਲੈਂਦੇ ਹਾਂ ਆਟੋ ਵਾਲੇ ਨੂੰ, ਸਮਾਨ ਲੱਦ ਕੇ ਲੈ ਆਈਦਾ।
ਕਿਸੇ ਵੇਲੇ ਇੱਦਾਂ ਵੀ ਹੁੰਦਾ ਵੀ ਕੋਈ ਆਣ ਕੇ ਕਹਿ ਦਿੰਦਾ, ਬਾਪੂ ਜੀ ਕੱਲ੍ਹ ਆਹ ਬਣਾ ਦਿਓ, ਕੋਈ ਆਹ ਬਣਾ।
ਕਈ ਵਾਰੀ ਕੋਈ ਕਹਿ ਦਿੰਦੇ, ਜੇ ਦੋ ਚਾਰ ਗਾਹਕ ਇਕੱਠੇ ਕਹਿਣ ਵੀ, ਜਿਸ ਤਰ੍ਹਾਂ ਪਿੱਛੇ ਜਿਹੇ ਸਾਨੂੰ ਚਿੱਟੇ ਚਣੇ ਬਣਾਉਂਦੇ ਹਾਂ, ਸਾਨੂੰ ਕਹਿਣ ਲੱਗੇ ਦੋ ਤਿੰਨ ਗਾਹਕਾਂ ਨੇ ਆਖਿਆ ਵੀ ਚਿੱਟੇ ਚਣੇ ਨਾ ਬਣਾਇਆ ਕਰੋ, ਕਾਲੇ ਚਣੇ ਬਣਾਇਆ ਕਰੋ, ਤੇ ਅਸੀਂ ਕਾਲੇ ਚਣੇ ਬਣਾਉਣੇ ਸ਼ੁਰੂ ਕਰ ਦਿੱਤੇ। ਜੇ ਕੋਈ ਡਿਮਾਂਡ ਕਹੇਗਾ ਤੇ ਹੋਰ ਵੀ ਕਰ ਦਈਦੀ, ਬਦਲ ਦਈਦੀ।
ਬਾਪੂ ਜੀ, 20 ਰੁਪਏ ਨਾਲ ਗੁਜ਼ਾਰਾ ਹੋ ਜਾਂਦਾ?
ਗੁਜ਼ਾਰਾ ਦੇਖੋ ਜੀ, ਗੁਜ਼ਾਰੇ ਦੀ ਵਾਲੇ ਬੰਨੇ ਤੇ ਤੁਸੀਂ ਨਾ ਹੀ ਜਾਓ। ਗੁਜ਼ਾਰਾ ਤੇ 50 60 'ਚ ਵੀ ਨਹੀਂ ਹੁੰਦਾ ਜੇ ਪਲੇਟ ਵੱਲ ਵੇਖੀਏ ਤੇ ਜੇ ਆਖੀਏ ਵੀ ਆਪਣਾ ਟਾਈਮ ਪਾਸ ਵੀ ਕਰਨਾ ਗਰੀਬੀ ਦਾ ਵੇ ਵਾਲਾ, ਤੇ ਹੋ ਵੀ ਜਾਂਦਾ ਆ।
ਕਿਤੇ ਤੁਹਾਡਾ ਮਨ ਇਹ ਨਹੀਂ ਕਹਿੰਦਾ ਵੀ ਮੇਰੀ ਦੁਕਾਨ ਤੋਂ ਕੋਈ ਭੁੱਖਾ ਨਾ ਜਾਵੇ?
ਹਾਂਜੀ, ਇਹ ਤਾਂ ਗੱਲ ਹੁੰਦੀ ਹੈ, ਤਾਂਹੀਓ ਤੇ ਅਸੀਂ ਰੱਖਿਆ ਵੀ 20 ਰੁਪਈਏ ਕੋਈ ਮਾੜਾ ਬੰਦਾ ਵੀ ਆਵੇ ਤੇ ਉਹ ਵੀ ਛਕ ਸਕੇ।
ਤੇ ਜਦੋਂ ਬਰਸਾਤ ਹੁੰਦੀ ਹੈ, ਇੱਥੇ ਮਤਲਬ ਕੋਈ ਛੱਤ ਨਹੀਂ ਹੈਗੀ, ਉਦੋਂ ਕੀ ਕਰਦੇ?
ਉਦੋਂ ਤਰਪਾਲ ਰੱਖੀ ਆ, ਤਰਪਾਲ ਪਾ ਪੂ ਦੇਈਦੀ ਆ ਤੇ ਆਪਣਾ ਬੜੇ ਔਖਾ ਟਾਈਮ ਕੱਢਿਆ, ਕੱਲ੍ਹ ਵੀ ਇੱਥੇ ਹੀ ਹਾਂ।
ਬਾਪੂ ਜੀ, ਕਿਸੇ ਵੇਲੇ ਦਿਲ ਨਹੀਂ ਕਰਦਾ ਆਉਣ ਨੂੰ, ਫਿਰ ਕਿੱਦਾਂ ਕਰਦੇ ਘਰ ਗੁਜ਼ਾਰਾ?
ਦਿਲ ਕਰਨ ਵਾਲੀ ਨਾ ਕਰਨ ਵਾਲੀ ਗੱਲ ਹੀ ਕੋਈ ਨਹੀਂ, ਐਤਵਾਰ ਛੁੱਟੀ ਕਰੀਦੀ ਆ ਤੇ ਜਿੱਦਣ ਨਾ ਦਿਲ ਕਰਦਾ ਉਦਣ ਸਮਝ ਲਈਦਾ ਵੀ ਐਤਵਾਰ ਹੀ ਆ। ਤੇ ਵੈਸੇ ਛੁੱਟੀ ਐਤਵਾਰ ਤੋਂ ਬਿਨਾਂ ਨਹੀਂ ਕਰਨੀ ਚਾਹੀਦੀ, ਤੇ ਕੋਈ ਐਮਰਜੈਂਸੀ ਪੈ ਜਾਏ ਤੇ ਗੱਲ ਵੱਖਰੀ ਆ।
ਤੁਹਾਡੇ ਵਰਗੇ ਨੌਜਵਾਨ ਜਿਹੜੇ ਉਹਨਾਂ ਨੂੰ ਕੀ ਸੰਦੇਸ਼ ਦੇਣਾ?
ਉਹ ਨਾ ਇਹੀ ਸਾਡਾ ਤਾਂ ਇਹੀ ਸੰਦੇਸ਼ ਹੈ ਜੀ, ਜਿੰਨਾ ਵੱਧ ਤੋਂ ਵੱਧ ਕੰਮ ਹੋ ਸਕਦਾ, ਜਿਸ ਤਰ੍ਹਾਂ ਭਾਵੇਂ ਉਮਰ ਜਿੰਨੀ ਵੱਧ ਵੀ ਹੋ ਗਈ ਹੈ ਤੇ ਤਾਂ ਵੀ ਆਪਣੇ ਕੰਮ ਦੇ ਹਿਸਾਬ ਨਾਲ, ਆਪਣੀ ਉਮਰ ਦੇ ਹਿਸਾਬ ਨਾਲ ਕੰਮ ਜਿਹੜਾ ਕੋਈ ਨਾ ਕੋਈ ਕਰਨਾ ਚਾਹੀਦਾ ਆ। ਸਰੀਰ ਜਿਹੜਾ ਚੱਲਦਾ ਫਿਰਦਾ ਰਹੇ ਤੇ ਵਧੀਆ ਆ। ਹਾਂਜੀ।